ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਜੇਕਰ ਗੱਲ ਕਰੀਏ ਜੰਮੂ ਕਸ਼ਮੀਰ ਦੀ, ਤਾਂ ਜੰਮੂ ਕਸ਼ਮੀਰ ਦੀ ਆਵਾਜਾਈ ਵੀ ਬਿਲਕੁਲ ਬੰਦ ਹੈ। ਦੇਖਿਆ ਜਾਵੇ ਤਾਂ ਭਾਰੀ ਬਾਰਿਸ਼ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹਰ ਜਗ੍ਹਾ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣ ਲਈ ਘਰ ਘਰ ਜਾ ਰਹੇ ਹਨ। ਰਾਵੀ ਦਰਿਆ ਦੇ ਵਿੱਚ ਫਸੇ ਚਾਰ ਮੈਂਬਰ ਪ੍ਰਸ਼ਾਸਨ ਵੱਲੋਂ ਸੁਰੱਖਿਅਤ ਬਾਹਰ ਕੱਢੇ ਗਏ ਹਨ। ਆਓ ਗੱਲਬਾਤ ਕਰਦੇ ਹਾਂ ਉਹਨਾਂ ਮੈਂਬਰਾਂ ਨਾਲ, ਉਹਨਾਂ ਦਾ ਕੀ ਕਹਿਣਾ ਹੈ।
ਮੈਂ ਨਵਦੀਪ ਸਿੰਘ, ਪਿੰਡ ਦਿਆਲ ਤੋਂ। ਜੋ ਸਾਡੇ ਪਿੰਡ ਰਾਵੀ ਦਰਿਆ ਦੇ ਵਿੱਚ ਚਾਰ ਬੰਦੇ ਫਸੇ ਸੀ, ਐਨਡੀਆਰਐਫ ਟੀਮ ਵੱਲੋਂ ਉਹ ਬਾਹਰ ਕੱਢੇ ਗਏ ਨੇ ਤੇ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਤੇ ਐਨਡੀਆਰਐਫ ਟੀਮ ਦਾ ਵੀ ਧੰਨਵਾਦ ਕਰਦਾ ਜੀ। ਜੈ ਹਿੰਦ, ਜੈ ਭਾਰਤ।
ਆਪਣਾ?
ਮੁਹੰਮਦ ਸ਼ਫੀ ਜੀ।
ਕਿੱਥੇ ਰਹਿੰਦੇ ਹੋ?
ਅਸੀਂ ਇੱਥੇ ਰਾਜਪੁਰੇ ਦੇ ਬੈਕ ਸਾਈਡ ਰਹਿੰਦੇ ਹਾਂ।
ਕੀ ਹੋਇਆ ਸੀ ਕੱਲ? ਕੱਲ ਕਿਉਂ ਤੁਸੀਂ, ਜਦੋਂ ਤੁਹਾਨੂੰ ਪ੍ਰਸ਼ਾਸਨ ਨੇ ਕਿਹਾ ਸੀ ਕਿ ਆਓ ਵਾਪਸ, ਤੁਸੀਂ ਕਿਉਂ ਨਹੀਂ ਆਏ?
ਸਾਨੂੰ ਪ੍ਰਸ਼ਾਸਨ ਨੇ ਦੱਸਿਆ ਨਹੀਂ ਜੀ ਕੱਲ।
ਅੱਛਾ।
ਨਾ, ਨਾ, ਸਾਨੂੰ ਨਹੀਂ ਦੱਸਿਆ।
ਹੁਣ ਤੁਹਾਨੂੰ ਕੱਢਿਆ ਗਿਆ ਤੇ ਕਿੰਨੀਆਂ ਬੱਕਰੀਆਂ ਫਸ ਗਈਆਂ ਤੁਹਾਡੇ ਉੱਧਰ?
60 ਬੱਕਰੀਆਂ, ਚਾਰ ਮਹੀਆਂ, ਦੋ ਗਾਈਆਂ, ਤਿੰਨ ਕੁੱਤੇ, ਬਾਕੀ ਘਰ ਦਾ ਸਾਰਾ ਸਮਾਨ ਸੀ ਜੀ।
ਉੱਥੇ ਹੀ ਆ?
ਹਾਂਜੀ, ਹਾਂਜੀ ਸਰ।
ਤੁਹਾਨੂੰ ਪ੍ਰਸ਼ਾਸਨ ਨੇ ਕੱਢਿਆ, ਕੀ ਕਹਿਣਾ ਚਾਹੋਗੇ?
ਅਸੀਂ ਉਹਦੀ ਸ਼ੁਕਰਾਨਾ ਮੰਨਦੇ ਹਾਂ ਜੀ।
ਅੱਜ ਜਿਹੜਾ ਸਾਨੂੰ ਸਵੇਰੇ ਮਾਰਨਿੰਗ ਟਾਈਮ ਤੇ ਮੈਸੇਜ ਮਿਲਿਆ ਸੀ ਵੀ ਰਾਵੀ ਦਰਿਆ ਦੇ ਵਿੱਚ ਚਾਰ ਜੀ ਜਿਹੜੇ ਫਸੇ ਹੋਏ ਆ, ਉਹਨਾਂ ਵਾਸਤੇ ਸਾਡੀ ਡਿਊਟੀ ਲਾਈ ਸੀ, ਮੈਡਮ ਐਸਐਚਓ ਦੀ ਲਾਈ ਸੀ, ਐਨਡੀਆਰ ਟੀਮ ਦੀ ਲਾਈ ਸੀ। ਉਹ ਸਾਰੇ ਸੰਯੋਗ ਨਾਲ ਟੀਮ ਨੇ ਉਹ ਜਿਹੜੇ ਚਾਰ ਜੀ ਫਸੇ ਹੋਏ ਸੀ, ਉਹ ਸੁਰੱਖਿਅਤ ਜਿਹੜੇ ਉਹ ਕੱਢ ਲਏ ਗਏ ਆ।